ਤਸਵੀਰਾਂ ਹਨ ਬਠਿੰਡੇ ਦੀਆਂ, ਜਿੱਥੇ ਪੱਤਰਕਾਰ ਨੂੰ CM Bhagwant Mann ਦੇ ਪ੍ਰੋਗਰਾਮ 'ਚ ਜਾਣ ਤੋਂ ਪੁਲਿਸ ਨੇ ਰੋਕਿਆ ਤਾਂ ਅੱਗੋਂ ਲਾਲ ਪੀਲਾ ਹੋ ਉੱਠਿਆ ਪੱਤਰਕਾਰ। ਉਸ ਨੂੰ ਕਿਉਂ ਰੋਕਿਆ ਗਿਆ, ਇਸ ਦੀ ਵਜ੍ਹਾ ਵੀ ਦੱਸੀ ਪੱਤਰਕਾਰ ਨੇ। ਸੁਣਾਉਂਦੇ ਹਾਂ ਤੁਹਾਨੂੰ ਕਿ ਕੁਝ ਗੁੱਸੇ ਭਰੇ ਲਹਿਜੇ 'ਚ ਕਹਿ ਰਿਹਾ ਹੈ ਪੱਤਰਕਾਰ।
ਖੜ੍ਹ ਜਾਓ ਜੀ, ਮੈਂ ਹੁਣੇ ਮੈਂ ਆਪਦੀ ਬਾਈਟ ਹੀ ਕਰ ਲਾਂ ਪਹਿਲਾਂ।
ਆਪਦੀ ਕਰ ਲਓ।
ਸਤਿ ਸ਼੍ਰੀ ਅਕਾਲ ਜੀ, ਮੈਂ ਸਵਰਨ ਸਿੰਘ ਦਾਨੇਵਾਲੀਆ ਇਸ ਵਕਤ ਬਠਿੰਡਾ ਦੀ ਲਾਇਬ੍ਰੇਰੀ ਦੇ ਅੱਗੇ ਖੜਾ। ਜਿਵੇਂ ਤੁਹਾਨੂੰ ਪਤਾ ਕਿ ਪੰਜਾਬ ਦੇ ਮੁੱਖ ਮੰਤਰੀ ਇੱਥੇ ਆਏ ਹੋਏ ਨੇ ਤੇ ਉਹਨਾਂ ਵੱਲੋਂ DPR ਵੱਲੋਂ ਸਾਨੂੰ ਮੈਸੇਜ ਆਇਆ ਵੀ ਤੁਸੀਂ ਇੱਥੇ ਆਉਣਾ ਹੈ। ਹੁਣ ਮੈਂ ਤੁਹਾਨੂੰ ਦੱਸਦਾ ਵੀ ਮੁੱਖ ਮੰਤਰੀ ਤੇ ਮੁੱਖ ਮੰਤਰੀ ਦੇ ਜਿਹੜੇ ਕਰਿੰਦੇ ਨੇ ਤੇ ਇਹ ਕਿਉਂ ਡਰਦੇ ਨੇ। ਕੱਲ ਇੱਕ ਸਵਾਲ ਮੈਂ ਕੀਤਾ ਸੀ ਵੀ ਜਿਹੜੀ ਤੁਸੀਂ ਫੋਟੋਆਂ ਖਿਚਾ ਦਿਓ ਮੁੱਖ ਮੰਤਰੀ ਸਾਹਿਬ, ਕਿਉਂਕਿ ਤੁਹਾਡਾ ਜਿਹੜਾ ਸਰਕਾਰ ਦਾ ਇੱਕ ਵਿੰਗ ਹੈ ਆਮ ਆਦਮੀ ਪਾਰਟੀ, ਉਹ ਕਿਉਂਕਿ ਫੋਟੋਆਂ ਉਹੀ ਵਰਤਦਾ, ਉਹਦੇ ਕਾਪੀਰਾਈਟ ਭੇਜ ਦਿੰਦੇ ਆ। ਉਹ ਸ਼ਾਇਦ ਅੱਜ ਮੁੱਖ ਮੰਤਰੀ ਸਾਹਿਬ ਨੂੰ ਇਸੇ ਗੱਲ ਦੀਆਂ ਤਰੇਲੀਆਂ ਆ ਗਈਆਂ ਤੇ ਉਹਨਾਂ ਨੇ ਮੈਨੂੰ ਕਾਰਡ ਹੋਣ ਦੇ ਬਾਵਜੂਦ, ਇਨਵੀਟੇਸ਼ਨ ਹੋਣ ਦੇ ਬਾਵਜੂਦ ਮੈਨੂੰ ਇੱਥੋਂ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ। DPRO phone ਨਹੀਂ ਚੱਕ ਰਿਹਾ, ਲਿਸਟ 'ਚ ਮੇਰਾ ਨਾਂ ਨਹੀਂ ਹੈ ਤੇ ਇੱਥੇ ਮੈਨੂੰ ਰੋਕ ਦਿੱਤਾ ਗਿਆ। ਮੈਂ ਇਸੇ ਕਰਕੇ ਆਇਆ ਸੀਗਾ ਕਿ ਕੁਝ ਸਵਾਲਾਤ ਕਰਨੇ ਨੇ ਮੁੱਖ ਮੰਤਰੀ ਨੂੰ। ਇਹ ਕਹਿੰਦੇ ਹੁੰਦੇ ਸੀ ਸਵਾਲਾਤ ਕਰੋ। ਪੰਜਾਬ ਦੇ ਵਿੱਚ ਘਪਲੇ ਬੜੇ ਹੋ ਰਹੇ ਨੇ, ਜਿਨ੍ਹਾਂ 'ਚ ਸਭ ਤੋਂ ਵੱਡਾ ਘਪਲਾ ਮੈਂ ਚੁੱਕਿਆ ਸੀਗਾ ਗੋਡੇ ਬਦਲਣ ਦਾ। ਗੋਡੇ ਬਦਲਣ ਦੇ ਵਿੱਚ ਜਿਹੜਾ ਉਹ ਡਾਕਟਰਨੀ ਤੇ ਤਾਂ ਕੀ ਪਰਚਾ ਕਰਨਾ ਸੀਗਾ, ਸਾਡੇ ਪੱਤਰਕਾਰ ਸਹਿਯੋਗੀ ਜਿਹੜੇ ਮੇਰੇ ਨਾਲ ਸੀ ਉਹਨਾਂ ਤੇ ਪਰਚਾ ਕਰ ਦਿੱਤਾ। ਵੈਬਸਾਈਟਾਂ ਜਿਹੜੀਆਂ ਮੁੱਖ ਮੰਤਰੀ ਦੇ ਦਫ਼ਤਰ ਤੋਂ ਜਿਨ੍ਹਾਂ ਨੂੰ ਐਡਵਰਟੀਜ਼ਮੈਂਟ ਇਸ਼ੂ ਹੁੰਦੀ ਆ ਲੱਖਾਂ ਰੁਪਏ ਦੀ, ਯੂਪੀ ਦੀਆਂ ਵੈਬਸਾਈਟਸ ਦੇ ਉੱਤੇ ਮੈਂ ਸਵਾਲ ਚੁੱਕੇ ਸੀਗੇ, ਉਹਦੇ ਉੱਤੇ ਗੱਲ ਕੀਤੀ ਸੀ ਵੀ ਇਹ ਬਹੁਤ ਵੱਡੇ ਘਪਲੇ ਚੱਲ ਰਹੇ ਨੇ। ਸਭ ਤੋਂ ਵੱਡਾ ਜਿਹੜਾ ਮੈਂ ਆਹ ਮੁਲਾਜ਼ਮਾਂ ਦਾ ਸਵਾਲ ਚੁੱਕਿਆ ਸੀ ਵੀ ਇਹਨਾਂ ਨੂੰ ਹਥਿਆਰਲੈਸ ਕਰ ਦਿੱਤਾ ਹੈ। ਵੱਡੇ ਵੱਡੇ ਜਿਹੜੇ ਚੰਗੇ ਹਥਿਆਰ ਹੈ ਉਹ ਤਾਂ ਲੀਡਰ ਜਿਹੜੇ ਆ ਕੌਲੀ ਚੱਟ ਹੈ ਉਹ ਲੈ ਜਾਂਦੇ ਆ ਤੇ ਇਹਨਾਂ ਨੂੰ ਟੰਬੇ ਚੁਕਾਏ ਵੇ ਆ SLRਾਂ ਜਾਂ ਫਿਰ ਜਿਹੜੀਆਂ ਡਿਫੰਕਟ ਉਹ ਹੈਗੀਆਂ ਦੂਜੇ ਪਿਸਤੌਲ ਹੈ ਜਾਂ ਆਪਣੀਆਂ SLRs ਨੇ। ਬੜੇ ਸਵਾਲ ਨੇ, ਕਾਨੂੰਨ ਵਿਵਸਥਾ ਦਾ ਸਵਾਲ ਹੈ। ਹਰ ਕੋਈ ਬੰਦਾ ਲਾਲ ਨੀਲੀ ਬੱਤੀ ਲਾ ਕੇ ਇੱਥੇ ਤੁਰਿਆ ਫਿਰਦਾ, ਉਹਦੇ ਵਿੱਚ ਚਿੱਟਾ ਸਪਲਾਈ ਹੁੰਦਾ, ਉਹਨੂੰ ਕੋਈ ਫੜਦਾ ਨਹੀਂ। ਕਾਲੀਆਂ ਫਿਲਮਾਂ ਵਾਲੀਆਂ ਗੱਡੀਆਂ ਇੱਥੇ ਤੁਰੀ ਫਿਰਦੀਆਂ ਆ। ਜਿਹੜੇ ਜਿਹਨੂੰ ਆਪਾਂ ਕਹਿ ਦਿੰਦੇ ਨਾ ਵੀ ਸੜਕ ਛਾਪ ਲੀਡਰ, ਉਹ ਵੀ ਲਾਲ ਨੀਲੀਆਂ ਬੱਤੀਆਂ ਲਾਈ ਫਿਰਦੇ ਨੇ, ਉਹਨਾਂ ਦੇ ਉੱਤੇ ਕੋਈ ਰੁਕਾਵਟ ਨਹੀਂ। ਉਹਦਾ ਮੈਂ ਸਵਾਲ ਚੁੱਕਿਆ। ਸ਼ਾਇਦ ਅੱਜ ਇਹੀ ਗੱਲ ਹੈ ਕਿ ਮੁੱਖ ਮੰਤਰੀ ਸਾਹਿਬ ਇਸੇ ਗੱਲ ਤੋਂ ਘਬਰਾਏ ਨੇ ਤੇ ਉਹਨਾਂ ਨੇ ਜਿਹੜਾ ਮੈਨੂੰ ਇੱਥੇ ਰੋਕ ਦਿੱਤਾ ਹੈ। ਜੇਕਰ ਪੱਤਰਕਾਰਾਂ ਨੂੰ ਇਸੇ ਤਰ੍ਹਾਂ ਰੋਕਣਾ ਇਹਨਾਂ ਨੇ ਤੇ ਫਿਰ ਸਾਦੇ ਕਿਉਂ? ਸੋ ਵੱਡੀ ਗੱਲ ਇਹ ਹੈ ਕਿ ਪੱਤਰਕਾਰ ਵੀ ਉਹਨਾਂ ਨੂੰ ਸੱਦਿਆ ਜਾਂਦਾ ਹੈ ਜਿਹੜੇ ਇਹਨਾਂ ਨੂੰ ਸਵਾਲ ਨਹੀਂ ਕਰਦੇ। ਸੋ ਮੇਰੀ ਇਹ ਤੁਹਾਨੂੰ ਬੇਨਤੀ ਹੈ ਕਿ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਪਤਾ ਚੱਲੇ ਕਿ ਜਿਹੜੇ ਲੋਕ ਹਿੱਤ ਜਾਂ ਪੰਜਾਬ ਦੇ ਹਿੱਤਾਂ ਦੀ ਗੱਲ ਕਰਨ ਵਾਲੇ ਪੱਤਰਕਾਰ ਹੈ, ਉਹਨਾਂ ਨੂੰ ਕਿਵੇਂ ਰੋਕਿਆ ਜਾਂਦਾ ਹੈ? ਲੋਕਾਂ ਦੀ ਆਵਾਜ਼ ਬਣਨ ਵਾਲੇ ਪੱਤਰਕਾਰਾਂ ਨੂੰ ਕਿਵੇਂ ਰੋਕਿਆ ਜਾਂਦਾ? ਤੇ ਇੱਕ ਭਾਈ ਸਾਹਿਬ ਸਾਡੇ ਨਾਲ ਹੋਰ ਖੜੇ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰ ਲਈਏ। ਹਾਂਜੀ, ਤੁਸੀਂ ਕੀ ਕਹਿੰਦੇ ਹੋ ਜੀ?
ਨਹੀਂ ਸਰ, ਮੇਰੀ ਤਾਂ ਇਹ ਬੇਨਤੀ ਸੀ ਵੀ ਮੈਂ ਸੁਖਮੰਦਰ ਸਿੰਘ ਬਹਿਣੀ ਵਾਲਾ, ਮੈਂ ਲਾਇਬ੍ਰੇਰੀ ਦਾ ਮੈਂਬਰ, ਸਰਗਰਮ ਮੈਂਬਰ ਹਾਂ।
ਜੀ।
ਮੇਰੇ ਕੋਲੇ ਬਕਾਇਦਾ ਲਾਇਬ੍ਰੇਰੀ ਦਾ ਕਾਰਡ ਹੈ।
ਹੂੰ ਹੂੰ
ਮੈਨੂੰ ਇਹ ਕਹਿੰਦੇ ਵੀ ਤੁਸੀਂ ਲੇਟ ਹੋ ਗਏ, ਅੰਦਰ ਨਹੀਂ ਜਾਣਾ। ਕੱਲ ਅਸੀਂ 5 ਘੰਟੇ ਇੱਥੇ ਬੈਠੇ ਰਹੇ।
ਕਾਹਦੇ ਲਈ?
ਕੱਲ ਦਾ ਪ੍ਰੋਗਰਾਮ ਸੀ ਨਾ CM ਸਾਹਿਬ ਦਾ।
ਹੂੰ ਹੂੰ
ਕੱਲ ਦਾ ਪ੍ਰੋਗਰਾਮ ਸੀ, ਕੱਲ CM ਸਾਹਿਬ ਦਾ ਪ੍ਰੋਗਰਾਮ ਲੇਟ ਹੋ ਗਿਆ। ਚਲੋ ਅੱਜ ਪ੍ਰੋਗਰਾਮ ਦਾ ਦੱਸਣ ਚ ਅੱਗਾ ਪਿੱਛਾ ਹੋ ਗਿਆ ਵੀ ਕਿੰਨੇ ਵਜੇ ਹੈ। ਮੈਂ 11 ਵਜੇ ਦੇ ਹਿਸਾਬ ਨਾਲ ਆਇਆ ਤਾਂ ਇਹਨਾਂ ਨੇ ਮੈਨੂੰ ਅੰਦਰ ਨਹੀਂ ਜਾਣ ਦਿੱਤਾ, ਜਦੋਂ ਕਿ ਮੇਰਾ ਲਿਸਟ ਦੇ ਵਿੱਚ ਨਾਮ ਹੈ, ਜਿਹੜੀ ਇਹਨਾਂ ਕੋਲ ਲਿਸਟ ਹੈ ਗੇਟ ਵਾਲਿਆਂ ਕੋਲੇ, ਔਰ ਬਕਾਇਦਾ ਮੇਰੇ ਕੋਲੇ ਲਾਇਬ੍ਰੇਰੀ ਦਾ ਕਾਰਡ ਹੈ। ਸਾਰਾ ਲਾਇਬ੍ਰੇਰੀ ਦਾ ਸਟਾਫ ਮੈਨੂੰ ਜਾਣਦਾ ਹੈ। ਲਾ ਜਿਹੜਾ ਦਰਸ਼ਨ ਸੈਕਟਰੀ ਹੈ, ਲਾ ਜਿਹੜੇ ਸਵਰਨ ਕੌਰ ਮੈਡਮ ਨੇ, ਸਾਰੇ ਮੈਨੂੰ ਜਾਣਦੇ ਹੈ। ਮੈਂ ਐਜ ਏ ਸੀਨੀਅਰ ਸਿਟੀਜ਼ਨ ਇੱਥੇ ਲਾਇਬ੍ਰੇਰੀ 'ਚ ਸਰਗਰਮ ਮੈਂਬਰ ਵਜੋਂ 4-5 ਮਹੀਨਿਆਂ ਤੋਂ ਆ ਰਿਹਾ।
ਜੀ। ਸੋ ਬਿਲਕੁਲ ਜੀ, ਬਿਲਕੁਲ ਜੀ, ਜਿਹੜੀ ਇਹਨਾਂ ਨੇ ਗੱਲ ਕਹੀ ਆ।
ਔਰ ਇਹਨਾਂ ਨੂੰ assist ਵੀ ਕਰਦਾ।
ਸੋ ਇੱਥੇ ਖੜੇ ਆ, ਦੇਖਦੇ ਆ, ਥੋੜੇ ਮੋਟੇ ਧੱਕੇ ਵੀ ਮਾਰਨਗੇ ਪੁਲਿਸ ਵਾਲੇ ਜਦੋਂ ਇੱਥੇ ਮੁੱਖ ਮੰਤਰੀ ਨਿਕਲਿਆ ਪੰਜਾਬ ਦਾ, ਜਿਹੜਾ ਆਪਣੇ ਆਪ ਨੂੰ ਆਵਾਜ਼ ਸਮਝਦਾ ਹੈ ਵੀ ਮੇਰੇ ਤੋਂ ਵੱਡੀ ਆਵਾਜ਼ ਤਾਂ ਕੋਈ ਪੰਜਾਬ ਦੀ ਹੈ ਨਹੀਂ, ਤੇ ਹਾਲਾਤ ਇਹਦੇ ਦੇਖ ਲਓ ਅੰਦਰ ਕੀ ਨੇ। ਇਹ ਦੇਖ ਲਓ ਤੁਸੀਂ ਹੁਣ, ਇਹ ਆ ਮੁੱਖ ਮੰਤਰੀ ਪੰਜਾਬ ਦਾ।